ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ khabar ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮੇਲ ਸਟਾਫ ਨਰਸ ਨੂੰ ਜਿਹੜਾ ਆ ਉਹ ਬੁਰੀ ਤਰ੍ਹਾਂ ਕੁੱਟਿਆ ਗਿਆ ਆ। ਜੀ ਹਾਂ, ਤਾਂ ਦੱਸੀਏ ਕਿ ਇੱਕ ਹਸਪੀਟਲ ਦੇ ਵਿੱਚ ਮੇਲ ਸਟਾਫ ਜਦੋਂ ਆਪਣੀ ਡਿਊਟੀ ਕਰ ਰਿਹਾ ਸੀ ਤਾਂ ਇੱਕ ਪੇਸ਼ੈਂਟ ਕਮਰੇ ਦੇ ਬਾਹਰ ਆਣ ਕੇ ਬੈਠਾ ਹੋਇਆ ਸੀ, ਤਾਂ ਮੇਲ ਸਟਾਫ ਵੱਲੋਂ ਕਿਹਾ ਗਿਆ ਕਿ ਤੁਸੀਂ ਅੰਦਰ ਚਲੇ ਜਾਓ। ਇੰਨੀ ਗੱਲ ਦੀ ਦੇਰ ਸੀ ਕਿ ਤੇ ਮੇਲ ਸਟਾਫ ਨੂੰ ਉਸ ਪੇਸ਼ੈਂਟ ਵੱਲੋਂ ਚਪੇੜਾਂ ਦੇ ਨਾਲ ਉਸ ਨੂੰ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਕਾਫੀ ਜਿਹੜਾ ਕੁੱਟਮਾਰ ਉਹਦੀ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਉਸ ਦੇ ਸਿਰ ਤੇ ਗੰਭੀਰ ਸੱਟ ਲੱਗਦੀ ਹੈ, ਜਿਸ ਨੂੰ ਕਿ ਹਸਪੀਟਲ ਦੇ ਵਿੱਚ ਹੀ ਜੇਰੇ ਇਲਾਜ ਜਿਹੜਾ ਉਹਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਿਹਾ ਪੀੜਤ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਗੱਲ ਹੈ 25/8/25 ਕੱਲ ਈਵਨਿੰਗ ਦੇ ਵਿੱਚ ਸਾਡੇ ਕੋਲੇ ਰਵੀ ਕੁਮਾਰ ਨਾਮ ਦਾ ਇੱਕ ਲੜਕਾ ਐਡਮਿਟ ਹੋਇਆ, ਜਿਹਦੀ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੜਾਈ ਹੋਈ ਸੀ। ਸਾਡੇ ਕੋਲੇ ਉਹ ਆਏ ਆ, ਸਾਡੇ ਡਾਕਟਰ ਸਾਹਿਬ ਨੇ ਉਹਨਾਂ ਦੀ ਇਲਾਜ ਕੀਤਾ, MLR ਕੱਟੀ ਆ, police ਨੂੰ ਇਨਫੋਰਮ ਕਰ ਦਿੱਤਾ ਗਿਆ ਹੈ।
ਕਿੱਦਾਂ ਕੰਡੀਸ਼ਨ ਹੈ ਜੀ ਉਹਨਾਂ ਦੀ?
ਫਿਲਹਾਲ ਉਹਦੀ ਸਟੇਬਲ ਹੈ ਜੀ ਕੰਡੀਸ਼ਨ।
ਤੇ ਉਹ ਸਟਾਫ ਜਿਹੜਾ ਉੱਥੇ ਪ੍ਰਾਈਵੇਟ ਨਰਸਿੰਗ ਹੋਮ 'ਚ ਕੰਮ ਕਰਦਾ, ਉਹ ਦੱਸਿਆ ਉਹਨਾਂ ਜੀ ਕੁਝ ਕੀ ਕਾਰਨ ਦੇ ਕੀ ਲੜਾਈ ਹੋਈ ਹੈ, ਕੁਛ ਪਤਾ ਲੱਗਾ?
ਨਹੀਂ, ਸਾਡੇ ਡਾਕਟਰ ਜ਼ਿਆਦਾ ਇਸ ਚੀਜ਼ ਬਾਰੇ, ਉਹਦੀ ਹਾਲਤ ਬਾਰੇ ਜ਼ਰੂਰ ਪੁੱਛਦੇ ਹੈਗੇ ਆ, ਪਰ ਇਹਦੇ ਬਾਰੇ ਜ਼ਿਆਦਾ ਇਨਕੁਆਇਰੀ ਨਹੀਂ ਕਰਦੇ। ਉਹ police ਨੇ ਦੇਖੇਗੀ ਅੱਗੇ ਬਿਆਨ ਲਓ।
ਤੇ MLR ਕਰਤੀ?
ਹਾਂਜੀ, MLR ਹੋ ਗਈ ਹੈ, police ਨੂੰ ਇਨਫੋਰਮ ਕਰ ਦਿੱਤਾ ਗਿਆ।
ਰਵੀ ਕੁਮਾਰ ਜੀ।
ਰਵੀ ਕੁਮਾਰ, ਤੁਹਾਡੀ ਇੱਕ CCTV video viral ਹੋ ਰਹੀ ਹੈ ਜਿਹਦੇ ਤੁਹਾਡੇ ਨਾਲ ਕੁੱਟਮਾਰ ਕੀਤੀ ਜਾ ਰਹੀ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ। ਸਰ, ਮੈਂ ਉੱਥੇ ਸਟਾਫ ਨਰਸ ਦੀ ਨਾਲ ਜੋਬ ਕਰਦਾ ਵਾਂ ਮੈਡੀਸਿਟੀ ਹਸਪੀਟਲ 'ਚ, ਜਿਹੜੇ ਬਾਹਰ ਬਰਨਾਲਾ ਰੋਡ 'ਤੇ ਆ। ਅਤੇ ਉੱਥੇ ਕੋਈ ਇੱਕ ਪੇਸ਼ੈਂਟ ਸੀਗਾ ਅਤੇ ਮੈਨੂੰ ਹੈ ਨਾ ਜਿਵੇਂ ਪੇਸ਼ੈਂਟ ਮਿਲੇ ਹੁੰਦੇ ਆ, ਅਤੇ ਉਹ ਪੇਸ਼ੈਂਟ ਨਾ ਰੂਮ ਦੇ ਬਾਹਰ ਆ ਕੇ ਮਤਲਬ ਗੇੜੇ ਗੂੜੇ ਕੱਢਦਾ ਰਹਿੰਦਾ ਵਾ ਪਹਿਲਾਂ ਵੀ। ਅਤੇ ਉੱਦਣ ਆਇਆ ਮਤਲਬ ਕਿ 12 ਕੁ ਵਜੇ ਦਾ ਟਾਈਮ ਸੀਗਾ ਅਤੇ ਸਰ ਦਾ ਰਾਊਂਡ ਸੀਗਾ ਸਰ ਡਾਕਟਰ ਸਾਹਿਬ ਦਾ, ਅਤੇ ਮੈਂ ਉਹਨੂੰ ਐਂ ਕਿਹਾ ਕਿ ਉਹ ਨਾ ਬਾਹਰ ਚੇਅਰ 'ਤੇ ਬੈਠਾ ਸੀਗਾ, ਮੈਂ ਕਿਹਾ ਤੁਸੀਂ ਨਾ ਅੰਦਰ ਚੱਲ ਜਾਓ ਕਿ ਡਾਕਟਰ ਸਾਹਿਬ ਦਾ ਰਾਊਂਡ ਆ। ਅਤੇ ਐਂ ਕਰਕੇ ਹੈ ਨਾ ਮੈਂ ਉਹਨੂੰ ਬਸ ਇੰਨਾ ਕਿਹਾ, ਅਤੇ ਉਹ ਕਿਤੇ ਮੈਂ ਜਦੋਂ ਕਹਿ ਕੇ ਜਾਣ ਲੱਗਾ ਕਿ ਤੁਸੀਂ ਬਈ ਆਪਦੇ ਰੂਮ 'ਚ ਚੱਲ ਜਾਓ, ਸਾਨੂੰ ਡਾਕਟਰ ਸਾਹਿਬ ਬੋਲਣਗੇ, ਅਤੇ ਅੱਗੋਂ ਮੈਨੂੰ ਉਹਨੇ ਗਾਲਾਂ ਗੂਲਾਂ ਕੱਢੀਆਂ ਅਤੇ ਹੈ ਨਾ ਮੈਨੂੰ ਹੋਰ ਵੀ ਕੁਛ ਕਹਿਦਾ, ਕਹਿੰਦਾ ਕਿ ਇਹ ਚਵਲ ਜਿਹਾ ਬੋਲਦਾ। ਮੈਂ ਉਹਨੂੰ ਬਸ ਇੰਨਾ ਕਿਹਾ ਕਿ ਵੀਰੇ ਥੋੜ੍ਹਾ ਹੈ ਨਾ ਕਿ ਸਹੀ ਤਰ੍ਹਾਂ ਬੋਲੋ, ਮੈਂ ਤੁਹਾਨੂੰ ਕੁਛ ਇੱਦਾਂ ਮਾੜੀ ਚੰਗੀ ਨਹੀਂ ਕਹੀਗੀ। ਅਤੇ ਬਸ ਇੰਨੀ ਕੁ ਗੱਲ ਪਿੱਛੇ ਹੈ ਨਾ ਕਹਿੰਦਾ ਕਿ ਤੂੰ ਫੇਰ ਕੀ ਕਰ ਲਏਗਾ। ਅਤੇ ਐਂ ਬਹਿਸਬਾਜ਼ੀ ਜਿਹੀ ਹੋਣ ਤੋਂ ਬਾਅਦ ਫਿਰ ਉਹ ਆਪਦੇ ਕਮਰੇ 'ਚ ਚਲਾ ਗਿਆ। ਇਹ 12 ਕੁ ਵਜੇ ਦੀ ਗੱਲ ਸੀਗੀ। ਫਿਰ 1:30 ਕੁ ਵਜੇ ਨੂੰ ਮਤਲਬ ਕਿ ਐਂ ਸੀਗਾ ਕਿ ਮੈਂ ਨਾ ਆਪਦੀ ਇੰਚਾਰਜ ਕੋਲੇ ਖੜ੍ਹਾ ਸੀਗਾ ਉੱਥੇ ਕਾਊਂਟਰ 'ਤੇ, ਜਿੱਥੇ ਸਾਡਾ ਨਰਸਿੰਗ ਸਟੇਸ਼ਨ ਹੁੰਦਾ ਵਾ, ਅਤੇ ਮੇਰੀ ਮਤਲਬ ਕਿ ਮੂੰਹ ਉੱਧਰ ਬੈਕ ਕੀਤੀ ਹੋਈ ਸੀ ਉੱਧਰ ਪਾਸੇ, ਅਤੇ ਮੈਂ ਆਪਦੇ ਇੱਧਰ ਸਾਹਮਣੇ ਮੈਡਮ ਨਾਲ ਗੱਲ ਕਰੀ ਜਾਂਦਾ ਸੀਗਾ, ਅਤੇ ਮੈਡਮ ਨਾਲ ਗੱਲ ਕਰਦੇ ਕਰਦੇ ਬਸ ਇੰਨੇ 'ਚ ਉਹ ਮਗਰੋਂ ਆਇਆ ਅਤੇ ਐਂ ਮੇਰੇ ਕੜੇ ਕੁੜੇ ਮਾਰਨ ਲੱਗ ਗਿਆ। ਇਹ ਸੀਨ ਸੀਗਾ ਜੀ ਉੱਥੇ।
ਕੀ ਮਾਰਿਆ ਕੀ ਤੁਹਾਡੇ ਸਿਰ ਤੋਂ?
ਉਹਨੇ ਕੜੇ ਮਾਰੇ ਤੇ ਉਹਦੇ ਸ਼ਾਇਦ ਹੱਥ 'ਤੇ ਵੀ ਕੁਛ ਪਾਇਆ ਹੋਇਆ ਸੀਗਾ, ਉਂਗਲਾਂ 'ਚ ਪੰਚ ਟਾਈਪ ਕੁਛ ਇੱਦਾਂ ਦਾ।
ਅੱਛਾ, ਤੇ ਹੋਰ ਕੋਈ ਗੱਲਬਾਤ ਨਹੀਂ ਕੋਈ ਪੁਰਾਣੀ ਰੰਜਿਸ਼?
ਹਾਂਜੀ। ਨਹੀਂ ਨਹੀਂ, ਕੋਈ ਨਹੀਂ। ਮੈਂ ਤਾਂ ਸਰ ਉੱਥੇ ਜੋਬ ਕਰਦਾ ਨਾ, ਮੈਂ ਤਾਂ ਈਵਨ ਕਿ ਉਹਦਾ ਨਾਮ ਪਤਾ ਵੀ ਨਹੀਂ ਐ ਜਾਣਦਾ ਸੀਗਾ ਕਿ ਕੀ ਹੈ ਕੀ ਨਹੀਂ।
ਤੇ ਜਿਹੜੇ ਹਸਪੀਟਲ 'ਚ ਤੁਸੀਂ ਜੌਬ ਕਰਦੇ ਹੋ, ਉਹਨਾਂ ਦੇ ਮੈਨੇਜਮੈਂਟ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਸਰ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਤਾਂ ਬਸ ਜਿਹੜਾ ਪੇਸ਼ੈਂਟ ਸੀਗਾ ਉਹਨੂੰ ਡਿਸਚਾਰਜ ਕਰਤਾ ਉੱਥੋਂ।
ਤੇ ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਮੈਨੇ?
ਹਾਂਜੀ, ਉਹਨਾਂ ਨੂੰ ਸਾਰਾ ਗੱਲ ਪਤਾ ਵਾ, ਸਾਰੇ ਉੱਥੇ ਜਿਹੜੇ ਇੰਚਾਰਜ ਸੀਗੇ ਮੇਰੇ ਇੰਚਾਰਜ ਨੇ ਵੀ ਮੈਨੇਜਮੈਂਟ ਨੂੰ ਸਾਰਾ ਕੁਝ ਦੱਸਿਆ ਸੀਗਾ, ਜਿਹੜੀ ਗੱਲਬਾਤ ਉੱਥੇ ਹੋਈ ਆ ਕਿ ਹਾਂ, ਉਹਨਾਂ ਨੇ ਵੀ ਕਿਹਾ ਕਿ ਇੰਚਾਰਜ ਤੇ ਸਾਡਾ ਪੂਰਾ ਮਤਲਬ ਵਾਰਡ ਦਾ ਸਟਾਫ ਕਹਿ ਰਿਹਾ ਸੀਗਾ ਕਿ ਸਾਰੇ ਉੱਥੇ ਮਤਲਬ ਕਿ ਐਂ ਤੁਰੇ ਫਿਰਦੇ ਸੀਗੇ, ਸਾਰਿਆਂ ਨੇ ਵੇਖਿਆ ਕਿ ਕੋਈ ਗਲਤੀ ਨਹੀਂ ਸੀਗੀ। ਮੈਂ ਤਾਂ ਹਨਾ ਆਪਦਾ ਬਸ ਮੇਰੇ ਹੱਥ 'ਚ ਫਾਈਲਾਂ ਫੜੀਆਂ ਹੈਗੀਆਂ, ਉੱਥੇ ਜਿਵੇਂ ਕੈਮਰੇ ਵੀ ਲੱਗੇ ਆ ਤੇ ਉੱਥੇ ਹੁਣ ਬਸ ਆਹੀ ਚਾਹੁੰਦੇ ਕਿ ਜਿਹੜੀ ਉੱਥੇ ਦੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਤੇ ਤੁਹਾਡੇ ਇਹ ਸੱਟ ਜਿਹੜੀ ਵੱਜੀ ਸੀ ਉੱਥੇ ਉਸ ਹਸਪੀਟਲ 'ਚ ਹੀ ਵੱਜੀ ਸੀਗੀ?
ਹਾਂਜੀ, ਸੱਟ ਉੱਥੇ।
ਫਿਰ ਤੁਸੀਂ ਆਹ ਸਿਵਲ 'ਚ ਕਿਵੇਂ ਆਏ ਫਿਰ?
ਸਿਵਲ 'ਚ ਇੱਥੇ ਮੇਰਾ ਬ੍ਰਦਰ ਜੌਬ ਕਰਦਾ ਸੀਗਾ, ਫਿਰ ਮੈਨੂੰ ਵੀਰਾ ਇੱਥੇ ਲੈ ਆਇਆ ਸੀਗਾ ਸਿਵਲ ਹਸਪੀਟਲ 'ਚ।
ਕੀ ਜੌਬ ਕਰਦੇ ਤੁਹਾਡੇ ਬ੍ਰਦਰ ਉੱਥੇ?
ਇੱਥੇ ਉਹ SMO circle duty ਹੁੰਦੀ ਆ ਉਹਨਾਂ ਦੀ।
ਓਕੇ।
ਹਾਂਜੀ।
ਹੁਣ ਕੀ?
ਮੈਂ ਕਹਿੰਦਾ ਕਿ ਜਿਹੜੀ ਕਾਰਵਾਈ ਬਣਦੀ ਆ, ਉਹ ਉਹਦੇ 'ਤੇ ਹੋਣੀ ਚਾਹੀਦੀ ਹੈ ਜੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news channel.